ਕੇਂਦਰੀ ਸੰਚਾਰ ਅਤੇ ਉੱਤਰ ਪੂਰਬੀ ਖੇਤਰ ਦੇ ਵਿਕਾਸ ਮੰਤਰੀ ਜੋਤਿਰਾਦਿੱਤਿਆ ਸਿੰਧੀਆ ਨੇ ਦੱਸਿਆ ਹੈ ਕਿ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਭਲਕੇ ਦੋ ਮਹੱਤਵਪੂਰਨ ਪਹਿਲਕਦਮੀਆਂ ਦੀ ਸ਼ੁਰੂਆਤ ਕਰਨਗੇ। ਪਹਿਲੀ ਪਹਿਲਕਦਮੀ 'ਚ ਦੇਸ਼ ਭਰ 'ਚ ਲਗਭਗ ਅਠਾਨਵੇਂ ਹਜ਼ਾਰ ਨਵੇਂ ਮੋਬਾਈਲ ਫੋਰ ਜੀ ਟਾਵਰਾਂ ਦੀ ਸ਼ੁਰੂਆਤ ਕੀਤੀ ਜਾਵੇਗੀ। ਦੂਸਰੀ ਸਵਦੇਸ਼ੀ ਫੋਰ ਜੀ ਨੈਟਵਰਕ ਹੈ, ਜੋ ਪੂਰੀ ਤਰ੍ਹਾਂ ਸਾਫਟਵੇਅਰ ਸੰਚਾਲਿਤ, ਕਲਾਊਡ ਆਧਾਰਿਤ ਤੇ ਭਵਿੱਖ ਲਈ ਤਿਆਰ ਡਿਜ਼ਾਈਨ ਵਾਲਾ ਅਤੇ ਫਾਈਵ ਜੀ ਵਿੱਚ ਅਪਗ੍ਰੇਡ ਕਰਨ ਦੇ ਸਮਰੱਥ ਹੈ। ਕੇਂਦਰੀ ਮੰਤਰੀ ਸਿੰਧੀਆ ਨੇ ਦੱਸਿਆ ਕਿ ਇਹ ਫੋਰ ਜੀ ਟਾਵਰ ਪਹਿਲਾਂ ਹੀ ਦੇਸ਼ ਭਰ ਵਿੱਚ ਬਾਈ ਮਿਲੀਅਨ ਗਾਹਕਾਂ ਨੂੰ ਸੇਵਾਵਾਂ ਦੇ ਰਹੇ ਨੇ। ਇਹ ਭਾਰਤ ਲਈ ਦੂਰਸੰਚਾਰ ਖੇਤਰ ਵਿੱਚ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੈ, ਕਿਉਂਕਿ ਭਾਰਤ ਦੁਨੀਆ ਦੇ ਚੋਟੀ ਦੇ ਦੂਰਸੰਚਾਰ ਉਪਕਰਨ ਨਿਰਮਾਤਾਵਾਂ ਦੀ ਸੂਚੀ ਵਿੱਚ ਸ਼ਾਮਲ ਹੋ ਗਿਆ ਹੈ। ਆਤਮ ਨਿਰਭਰ ਭਾਰਤ ਦੇ ਵਿਜ਼ਨ ਤਹਿਤ ਬੀ ਐਸ ਐਨ ਐਲ ਵੱਲੋਂ ਪੂਰੀ ਤਰ੍ਹਾਂ ਸਵਦੇਸ਼ੀ ਫੋਰ ਜੀ ਟੈਕਨੋਲੋਜੀ ਸਟੈਕ ਤਾਇਨਾਤ ਕੀਤਾ ਗਿਆ ਹੈ, ਜਿਸ ਵਿੱਚ ਤੇਜਸ ਨੈਟਵਰਕ ਵੱਲੋਂ ਵਿਕਸਿਤ ਰੇਡੀਓ ਐਕਸੈਸ ਨੈਟਵਰਕ ਅਤੇ ਸੀ ਡੋਟ ਵੱਲੋਂ ਕੋਰ ਨੈਟਵਰਕ ਸ਼ਾਮਲ ਹੈ, ਜਿਸ ਨੂੰ ਟੀ ਸੀ ਐਸ ਨੇ ਏਕੀਕ੍ਰਿਤ ਕੀਤਾ ਹੈ। ਮੰਤਰੀ ਸਿੰਧੀਆ ਨੇ ਆਮ ਨਾਗਰਿਕਾਂ ਲਈ ਇਸ ਦੇ ਮਹੱਤਵ ਬਾਰੇ ਦੱਸਦਿਆਂ ਕਿਹਾ ਕਿ ਇਸ ਦਾ ਮਤਲਬ ਹੈ ਕਿ ਬਿਹਾਰ ਦੇ ਵਿਦਿਆਰਥੀਆਂ ਨੂੰ ਵਿਸ਼ਵ ਪੱਧਰੀ ਆਨਲਾਈਨ ਸਿੱਖਿਆ ਤੱਕ ਨਿਰਵਿਘਨ ਪਹੁੰਚ ਮਿਲੇਗੀ, ਪੰਜਾਬ ਦੇ ਕਿਸਾਨਾਂ ਨੂੰ ਮੰਡੀ ਦੀਆਂ ਕੀਮਤਾਂ ਬਾਰੇ ਰੀਅਲ ਟਾਈਮ ਅਪਡੇਟ ਮਿਲਣਗੇ, ਕਸ਼ਮੀਰ ਵਿੱਚ ਤਾਇਨਾਤ ਸੈਨਿਕ ਆਪਣੇ ਅਜ਼ੀਜ਼ਾਂ ਨਾਲ ਜੁੜੇ ਰਹਿਣਗੇ ਅਤੇ ਉੱਤਰ ਪੂਰਬ ਦੇ ਉੱਦਮੀਆਂ ਨੂੰ ਅੰਤਰਰਾਸ਼ਟਰੀ ਮੁਹਾਰਤ ਅਤੇ ਫੰਡਿੰਗ ਤੱਕ ਪਹੁੰਚ ਮਿਲੇਗੀ।